ਸਮਾਣਾ ਸੀਆਈਏ ਪੁਲਿਸ ਵੱਲੋਂ ਇੱਕ ਕਥਿਤ ਨੌਜਵਾਨ ਨੂੰ ਕਾਬੂ ਕੀਤਾ ਗਿਆ, ਜਿਸ ਤੋਂ 510 ਨਸ਼ੀਲੀ ਗੋਲੀਆਂ ਬਰਾਮਦ ਹੋਈਆਂ। ਪੁਲਿਸ ਨੂੰ ਸੂਚਨਾ ਮਿਲੀ ਤਾਂ ਕੁਤਬਨਪੁਰ ਟੀ ਪੁਆਇੰਟ ਤੇ ਇਸ ਵਿਅਕਤੀ ਨੂੰ ਜਦ ਪੈਦਲ ਆਂਦੇ ਦੇਖਿਆ ਤਾਂ ਸਰਚ ਕੀਤੀ ਗਈ ਤਾਂ ਉਹਦੇ ਵਿੱਚ ਇਸ ਤੇ ਇੱਕ ਥੈਲਾ ਸੀ, ਜਿਸ ਦੇ ਵਿੱਚ ਉਸ ਤੋਂ ਗੋਲੀਆਂ ਬਰਾਮਦ ਹੋਈਆਂ। ਕਥਿਤ ਜਿਹੜਾ ਯੁਵਕ ਹੈ, ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਸਮਾਣਾ ਅਦਾਲਤ 'ਚ ਪੇਸ਼ ਕਰਕੇ ਪੁਲਿਸ ਇਹਦਾ ਰਿਮਾਂਡ ਦੀ ਮੰਗ ਵੀ ਕਰੇਗੀ। ਇਸਕੀ ਪਿਛਲੀ ਬੈਕਗ੍ਰਾਉਂਡ ਕਿਸ ਤਰ੍ਹਾਂ ਕੀ ਹੈ, ਪਹਿਲੇ ਵੀ ਕੋਈ ਇਸ ਤਰ੍ਹਾਂ ਕੀ ਇਸਨੇ ਸਪਲਾਈ ਕੀਤੀ ਹੈ ਗੋਲੀਆਂ ਨਸ਼ੀਲੀ, ਕਿੱਥੋਂ ਲਿਆਂਦਾ ਹੈ, ਸਾਰੀ ਪੁੱਛਤਾਛ ਪੁਲਿਸ ਨੇ ਕਰਨੀ ਹੈ ਔਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਬਾਰੇ ਜਾਣਕਾਰੀ ਸੀਆਈਏ ਦੇ ਇੰਚਾਰਜ ਸਬ ਇੰਸਪੈਕਟਰ ਜਸਪਾਲ ਸਿੰਘ ਵੱਲੋਂ ਦਿੱਤੀ ਗਈ।
ਇਹ ਨਾ ਨਾਕਾਬੰਦੀ ਕੀਤੀ ਹੋਈ ਸੀਗੀ ਜੀ ਕੁਤਬਨਪੁਰ ਟੀ ਪੁਆਇੰਟ ਤੇ। ਉੱਥੋਂ ਇਹ ਆਇਆ ਦੋਸ਼ੀ, ਇਹਨੇ ਪੁਲਿਸ ਪਾਰਟੀ ਨੂੰ ਦੇਖ ਕੇ ਲਿਫਾਫਾ ਸਿੱਟਤਾ। ਜੋ ਅਗਲਾ ਪ੍ਰੋਸੈਸ ਸਰਚ ਕੀਤੀ ਜੀ ਮੈਂ ਜਾ ਕੇ ਤੇ ਇਹਦੇ ਕੋਲ 510 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ।
ਮੁਕੱਦਮਾ ਦਰਜ ਹੋ ਗਿਆ?
ਅੱਜ ਮੁਕੱਦਮਾ ਦਰਜ ਕਰਤਾ ਜੀ, ਅੱਜ ਪੇਸ਼ ਕਰਾਂਗੇ ਅਦਾਲਤ 'ਚ, ਫਿਰ ਅਗਲਾ ਦੇਖਦੇ ਹਾਂ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਹੀ ਕੀ ਮਿਲਦਾ ਹੈ। ਇਹ ਸੀਗਾ ਜੀ ਵਿਕਰਮ ਸਿੰਘ ਸਨ of ਜੋਗਾ ਸਿੰਘ, ਵਾਸੀ ਪਿੰਡ ਮੁਰਾਦਪੁਰਾ ਜੀ, ਥਾਣਾ ਸਿਟੀ ਸਮਾਣਾ। ਇਹ ਕਰਦੇ ਹਾਂ ਜੀ ਅਜੇ ਪੁੱਛਗਿੱਛ ਕਰਕੇ ਨਾ, ਰਿਮਾਂਡ ਲੈ ਕੇ ਮਾਨਯੋਗ ਅਦਾਲਤ ਤੋਂ ਫਿਰ ਅਗਲਾ ਦੇਖਦੇ ਹਾਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.